ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ ਭਰਾ? ਤੇ ਅੱਜ ਆਪਾਂ ਵੱਡਾ ਕਬੂਤਰ ਵਿਖਾਉਣ ਲੱਗੇ ਸੀ ਆਪਾਂ, ਜਿਹਦੇ ਕਬੂਤਰ ਦੇ ਵਿੱਚ ਤਿੰਨ ਰੰਗ ਨੇ, ਮੰਨ ਲਾ ਚਾਰ ਹੀ ਕਹਿ ਸਕਦੇ ਹਾਂ। ਤੇ ਗੂੜਾ ਹਿੱਕ ਆ ਇਹਦੀ ਹਨਾ, ਭਰਮਾ, ਤੇ ਭੂਰੀ ਜਿਹੀ ਪੂਛ ਆ ਜਾਂਦੀ ਆ, ਇੱਕ ਚਿੱਟਾ ਰੰਗ ਆ ਜਾਂਦਾ ਵਾ, ਤੇ ਹੌਲੀ ਹੌਲੀ ਖੰਭ ਵੀ ਆਪਦੇ ਕਾਲੇ ਕਰਦਾ ਜਾਂਦਾ। ਆਹ ਦੇਖੋ। ਤੇ ਨਸਲ ਨੁਸਲ ਦਾ ਤਾਂ ਆਪਾਂ ਨੂੰ ਪਤਾ ਨਹੀਂ ਗਾ, ਆਪਣੇ ਉਸਤਾਦ ਕੋਲ ਹੀ ਆਏ ਸੀਗੇ ਕਬੂਤਰ ਆਪਣੇ। ਤੇ ਪੂਛ ਵੀ ਥੋੜ੍ਹੀ ਥੋੜ੍ਹੀ ਆਪਦੀ ਕਰਦਾ ਜਾਂਦਾ। ਮਤਲਬ ਯਾਰ ਬਹੁਤ ਉੱਡੇ ਆਪਣੇ ਕੋਲੇ ਕਬੂਤਰ ਇਹਦੇ, ਜਿੰਨੇ ਵੀ ਮੰਨ ਲਓ ਬਾਜ਼ੀਆਂ ਬੂਜੀਆਂ ਛੱਡਦੇ ਆ ਜਾਂ ਲਾਲ ਚੀਨੇ, ਤਕਰੀਬਨ ਆਹ ਕਬੂਤਰ ਦੇ ਆਪਣੇ। ਤੇ ਇਹ ਆਪਾਂ ਕਬੂਤਰ ਮੁੱਲ ਵੀ ਦਿੱਤੇ ਸੀਗੇ ਹਨਾ, ਤੁਹਾਨੂੰ ਵੀਡੀਓ ਆਪਾਂ ਪਾਈਆਂ ਹੀ ਸੀਗੀਆਂ। ਤੇ ਇਹਦਾ ਪੰਜਾਹ ਹਜ਼ਾਰ ਰੁਪਈਆ ਇਕੱਲੇ ਦਾ ਮੁੱਲ ਲਾ ਕੇ ਗਏ ਸੀ। ਹਰਿਆਣੇ ਸਾਈਡ ਦੇ ਬੰਦੇ ਸੀਗੇ, ਤਰਨ ਤਰੁਣ ਤਰੁਣ ਨਾਂ ਸੀਗਾ ਸ਼ਾਇਦ ਉਹਦਾ ਬਾਈ ਦਾ। ਤੇ ਫਿਰ ਉਹਨੂੰ ਆਪਾਂ ਇਹਦਾ ਪੱਠਾ ਦਿੱਤਾ ਸੀਗਾ ਇੱਕ ਚਿੱਟੀਆਂ ਅੱਖਾਂ ਵਾਲਾ, ਲਾਲ ਚੀਨਾ ਇਹਦੇ ਵਾਂਗੂ ਹੀ ਸੀਗਾ। ਤੇ ਉਹ ਆਪਾਂ ਰੋਕਿਆ ਹੋਇਆ ਸੀਗਾ, ਤੇ ਮੈਂ ਕਿਹਾ ਯਾਰ ਚੱਲ ਤੂੰ ਆਹ ਲੈ ਜਾ, ਬਾਹਲਾ ਕਹਿੰਦਾ ਤਾਂ। ਉਹ ਉਹਨੂੰ ਦਸ ਹਜ਼ਾਰ ਰੁਪਈਏ ਦਾ ਇੱਕ ਦੇ ਤਾ ਸੀਗਾ, ਤੇ ਨਾਲ ਦੂਜੇ ਕਬੂਤਰ ਲੈ ਕੇ ਗਿਆ ਸੀਗਾ ਕੋਈ। ਤੇ ਬਾਈ ਅੱਜ ਵੀ ਧੰਨਵਾਦ ਕਰਦਾ, ਦੋ ਸਾਲ ਪਹਿਲਾਂ ਲੈ ਕੇ ਗਿਆ ਸੀਗਾ ਤੇ ਬਹੁਤ ਉੱਡਿਆ ਉਹਦੇ ਕੋਲੇ, ਬਾਈ ਕੋਲੇ। ਬਾਕੀ ਬੰਦਾ ਕੇਅਰ ਕਰਨ ਵਾਲਾ ਚਾਹੀਦਾ ਹੁੰਦਾ ਹਨਾ। ਤੇ ਇਹਦੇ ਤੁਹਾਨੂੰ ਪੱਲੇ ਪੁੱਲੇ ਵਿਖਾ ਦਿੰਦੇ ਆ। ਇਹਨਾਂ ਦੇ ਬਹੁਤ ਜ਼ਿਆਦਾ ਵੱਡੇ ਵੱਡੇ, ਬਹੁਤ ਵੱਡੇ ਕੱਦ ਦਾ ਮਾਲਕ ਆ। ਤੇ ਪੈਰ ਵੀ ਵੇਖ ਲਓ, ਜਮਾਂ ਕਾਲੇ ਸ਼ਾਹ। ਤੇ ਇਹਦੇ ਜਿਹੜੇ ਧੀਆਂ ਹੁੰਦੀਆਂ, ਕਈ ਵਾਰੀ ਕਾਲੇ ਚੀਨੇ ਵੀ ਕੱਢ ਜਾਂਦਾ, ਰੱਤੇ ਵੀ ਕੱਢ ਜਾਂਦਾ, ਲਾਲ ਚੀਨੇ ਲਾਲ ਚੀਨੇ ਆਪਦੇ ਵਰਗੇ ਜ਼ਿਆਦਾਤਰ ਕੱਢਦਾ। ਤੇ ਜਿਹੜੀ ਇਹਦੇ ਨਾਲ ਕਬੂਤਰੀ ਆ, ਉਹ ਵੀ ਲਾਲ ਸਿਰੀ ਲਾਈ ਹੋਈ ਆ, ਬਾਜੀ ਤੋਂ ਚੱਕੀ ਸੀਗੀ ਉਹਦਾ ਆਪਾਂ। ਤੇ ਉਹਦਾ ਬਹੁਤ ਵਧੀਆ ਰਿਜ਼ਲਟ ਹੈ ਜੋੜੇ ਦਾ। ਉਦੋਂ ਦਾ ਐਂ ਹੀ ਮਿਲਾਇਆ ਹੋਇਆ, ਆਪਾਂ ਕਿਸੇ ਨਾਲ ਨਹੀਂ ਪਾੜ ਕੇ ਕਢਾਉਂਦੇ ਵੀ ਯਾਰ ਉਹਦੇ ਨਾਲ ਵੀ ਕਢਾ ਲਈਏ ਜਾਂ ਉਹਦੇ ਨਾਲ ਵੀ ਕਢਾ ਲਈਏ। ਤੇ ਆਪਾਂ ਪਿੱਛੇ ਜੇ ਵੀਡੀਓ ਪਾਈ ਸੀਗੀ ਲਾਲ ਸਿਰੇ ਕਬੂਤਰ ਦੀ, ਉਹ ਉਹ ਇਹਦਾ ਪੁੱਤ ਸੀਗਾ ਜਿਹੜਾ ਆਪਾਂ ਤੁਹਾਨੂੰ ਕਹਿੰਦੇ ਉਸਤਾਦ ਕੇ ਵਾਲਿਆਂ ਚੋਂ ਆ। ਤੇ ਹੁਣ ਵੀ ਇਹਦੇ ਬੱਚੇ ਕੱਢੇ ਹੋਏ ਆ ਚਾਰ ਕੁ, ਤੇ ਛੱਡਾਂਗੇ ਵਾਹਿਗੁਰੂ ਮਿਹਰ ਕਰੇ। ਤੇ ਕਈ ਭਰਾ ਪੁੱਛਦੇ ਸੀਗੇ, ਤੇ ਆਹ ਉਹਦਾ ਪਿਓ ਆ ਬਈ, ਤੇ ਕਬੂਤਰੀ ਵੀ ਵਿਖਾਵਾਂਗੇ ਤੁਹਾਨੂੰ ਤੇ ਉਹ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਆਉਂਦੇ ਆ, ਉਹ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਪੂਰੀ ਵੇਖ ਲਿਆ ਕਰੋ। ਤੇ ਫੇਸਬੁੱਕ ਪੇਜ ਜਿਹਨੇ ਨਹੀਂ ਫੋਲੋ ਕੀਤਾ ਹੋਇਆ, ਗੋਰਾ ਖੋਸੇ ਦੇ ਨਾਂ ਤੇ ਪੇਜ ਬਣਿਆ ਹੋਇਆ ਆਪਣਾ। ਤੇ ਜੇ ਕੋਈ ਭਰਾ ਫੇਸਬੁੱਕ ਤੇ ਦੇਖ ਰਿਹਾ ਤੇ ਆਪਣਾ YouTube ਤੇ ਚੈਨਲ ਬਣਿਆ ਹੋਇਆ Gora Khosa, ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਇਦਾਂ ਹੀ ਆਪਾਂ ਕਬੂਤਰ ਵਿਖਾਉਂਦੇ ਰਵਾਂਗੇ। ਨਾਲੇ ਕਬੂਤਰਾਂ ਦੀ ਜਿੰਨੀ ਜਾਣਕਾਰੀ ਹੁੰਦੀ ਆ, ਆਪਾਂ ਉਹ ਸਾਂਝੀ ਕਰਦੇ ਹੁੰਦੇ ਹਾਂ ਜਿੰਨੇ ਵੀ ਭਰਾਵਾਂ ਨਾਲ, ਜਿੰਨੀ ਕੁ ਆਪਾਂ ਨੂੰ ਨੌਲੇਜ ਹੁੰਦੀ ਆ। ਤੇ ਹੁਣ ਆਪਾਂ ਕਬੂਤਰ ਕਬਾਤਰ ਕੱਢੇ ਸੀਗੇ ਤੇ ਹੁਣ ਬਹਿ ਗਏ ਆ, ਨਾਲੇ ਆਪਾਂ ਤੁਹਾਨੂੰ ਚਲੋ ਉਹ ਦਿਖਾ ਦਿੰਨੇ ਆ। ਕਬੂਤਰ ਉੱਪਰ ਆ ਤੇ ਉਹਨਾਂ ਨੂੰ ਲਾਹ ਲੂ ਕੇ ਫਿਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਕਬੂਤਰ। ਅੱਜ ਤੀਜੀ ਤੀਜੀ ਡਾਈ ਸੀ ਇਹਨਾਂ ਦੀ, ਇੱਕ ਦੀ ਚੌਥੀ ਡਾਈ ਸੀਗੀ, ਇੱਕ ਦੀ, ਦੋਵਾਂ ਦੀ ਤੀਜੀ ਤੀਜੀ ਸੀਗੀ। ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਕਬੂਤਰ। ਤੇ ਜੁੜੇ ਰਿਹਾ ਕਰੋ ਆਪਣੀਆਂ ਵੀਡੀਓਆਂ ਦੇ ਨਾਲ। ਧੰਨਵਾਦ ਸਾਰੇ ਭਰਾਵਾਂ ਦਾ।